ਮੇਰੇ ਕੋਲ ਦਿੱਤਾ ਗਿਆ ਮਾਹੌਲ ਇਹ ਕਿ ਪੋਨੇ ਨੇ ਪੋਨੇ ਆ ਗਏ ਕਰਾ ਨੇ ਕੀਤਾ ਬੱਚਿਆਂ ਨੂੰ ਸਿੱਖੇਵਾਲ ਉਤਸ਼ਾਹਤ ਕਰਨ ਵਾਸਤੇ ਬੜਾ ਹੀ ਜਿਸ ਦਿਨੇ ਆਏ ਸਕੇ ਨੇ ਬਚਨ ਕੀਤਾ ਹੁਕਮ ਕੀਤਾ ਤੇ ਬੜਾ ਮਨ ਨੂੰ ਖੁਸ਼ੀ ਹੋਈ ਤੇ ਸ਼ੁਕਰ ਹੈ ਬੱਚੇ ਸਿੱਖੀ ਵਾਲੇ ਪਾਸੇ ਮੁੜਨਗੇ ਇਹਨਾਂ ਦੀਆਂ ਦਸਤਾਰਾਂ ਸਿਰਾਂ ਤੇ ਬੱਝੀਆਂ ਜਿਹੜੀ ਇਹ ਦਸਤਾਰ ਬੜੀ ਔਖੀ ਸਿਰ ਦੇ ਕੇ ਪ੍ਰਾਪਤ ਹੋਈ ਆ ਆਪਾਂ ਨੂੰ ਸਿੱਖਾਂ ਨੂੰ ਟੋਪੀ ਭਾਵੇਂ 2 ਲੱਖ ਦੀ 10 ਲੱਖ ਦੀ 10 ਕਰੋੜ ਦੀ ਕਿਉਂ ਨਾ ਹੋਵੇ ਪਰ ਜਿਹੜੀ ਇਹ ਦਸਤਾਰ ਦੀ ਸ਼ਾਨ ਹੈ ਜਿਹੜੀ ਇਹ ਸਰਦਾਰੀ ਹੈ ਮੇਰੇ ਵਰਗੇ ਦੇ ਜੇਵ ਤੇ ਇੱਕ ਨਵਾਂ ਪੈਸਾ ਨਾ ਹੋਵੇ ਉਹਦੇ ਸਿਰ ਤੇ ਦਮਾਲਾ ਸੱਜਿਆ ਹੋਵੇ ਹਰ ਕੋਈ ਉਹਨੂੰ ਸਰਦਾਰ ਜੀ ਕਹਿ ਕੇ ਬੁਲਾਵੇਗਾ ਕਿਉਂਕਿ ਸਰਦਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਸੋ ਵਿਦਿਆਰਥੀ ਸਾਊ ਜੀ ਸਾਡੇ ਕੋਲੇ ਪਹੁੰਚੇ ਨੇ ਜਿਨ੍ਹਾਂ ਦੀ ਬੜੀ ಅಪਾਰ ਦਇਆਸ਼ਿਰਪਾ ਹੈ ਇਹ ਸਾਡੇ ਭਾਈ ਸਾਹਿਬ ਜੀ ਜਿਹੜੇ ਬੜਾ ਭਾਰੀ ਉਪਰਾਲਾ ਕਰ ਰਹੇ ਨੇ ਬੱਚਿਆਂ ਦੀ ਪਰਥਾਏ ਵਿਦਿਆਲਾ ਚੜਾ ਰਹੇ ਨੇ ਬਾਬਾ ਜੀਵਨ ਸਿੰਘ ਜੀ ਦੇ ਸ਼ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਮੈਂ ਅੱਗੇ ਬੇਨਤੀ ਕੀਤੀ ਸੀ ਕਿ ਸ਼ਹੀਦ ਇੱਕ ਕਿਸੇ ਫਿਰਕੇ ਦੇ ਨਹੀਂ ਹੁੰਦੇ ਸ਼ਹੀਦ ਸਾਰੀ ਕਾਇਨਾਤ ਦੇ ਸਾਹੇ ਹੁੰਦੇ ਹਨ ਜਿਨ੍ਹਾਂ ਨੇ ਕੌਮ ਬਦਲੇ ਧਰਮ ਬਦਲੇ ਆਪਾ ਵਾਰਿਆ ਹੁੰਦਾ ਇੱਕ ਕੇਵਲ ਤੇ ਕੇਵਲ ਬਾਬਾ ਜੀਵਨ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਛਾਤੀ ਨਾਲ ਲਾ ਕੇ ਕਿਹਾ ਸੀ ਇਹ ਤਾਂ ਘਰੇਟੇ ਗੁਰੂ ਕੇ ਬੇਟੇ ਹੋਰ ਵੀ ਮੇਰੇ ਵਰਗੇ ਬੜੇ ਤੁਰੇ ਫਿਰਦੇ ਸੀ ਪਰ ਹੋਰ ਨੂੰ ਕਿਸੇ ਨੂੰ ਛਾਤੀ ਨਾਲ ਲਾ ਕੇ ਇਹ ਗੱਲ ਨਹੀਂ ਸੀ ਕਹਿ ਕਿ ਜਿੱਡੀ ਵੱਡੀ ਸੇਵਾ ਬਾਬੇ ਜੀਵਨ ਸਿੰਘ ਨੇ ਬਾਬੇ ਜੈਤੇ ਨੇ ਕੀਤੀ ਹੈ ਕੋਈ ਕਰ ਨਹੀਂ ਸਕਦਾ ਹੈ ਦਿੱਲੀ ਤੋਂ ਉਹਨਾਂ ਸਮੇਂ ਵਿੱਚ ਸੀਸ ਗੁਰੂ ਤੇਗ ਬਹਾਦਰ ਮਹਾਰਾਜ ਦਾ ਲਿਆਉਣਾ ਉਹ ਕੇਵਲ ਬਾਬੇ ਜੀਵਨ ਸਿੰਘ ਦਾ ਹੀ ਹਿੱਸਾ ਆ ਜਿਹੜੀ ਚਮਕੌਰ ਦੀ ਜੰਗ ਹੈ ਪਿਆਰਿਓ ਉਹਦੇ ਵਿੱਚ ਵੀ ਨਾਕਨੀ ਤੇ ਬਾਗਨੀ ਦੋ ਮਹਾਨ ਉਹਨਾਂ ਦੀਆਂ ਮਨਪਸੰਦੀਆਂ ਦੋ ਬੰਦੂਕਾਂ ਸੀ ਜਿਹੜੀਆਂ ਉਹ ਦੋਵਾਂ ਹੱਥਾਂ ਨਾਲ ਹੀ ਚਲਾਉਂਦੇ ਸੀ ਤੇ ਪਿਆਰਿਓ ਇੱਕ ਬੁਰਜ ਸਾਰਾ ਹੀ ਬਾਬੇ ਜੀਵਨ ਸਿੰਘ ਨੇ ਸੰਭਾਲਿਆ ਸੀ ਸੋ ਇਸ ਕਰਕੇ ਇਹ ਬੜੀ ਵੱਡੀ ਦਾਤ ਹੈ ਬਾਬੇ ਜੀਵਨ ਸਿੰਘ ਜੀ ਸਾਡੀ ਸਿੱਖ ਕੌਮ ਦੇ ਅੰਦਰ ਉਹਨਾਂ ਦਾ ਚੌਥਾ ਹਿੱਸਾ ਹੈ ਕੌਮ ਦੇ ਵਿੱਚ ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਉਸ ਕੌਮ ਨੇ ਪਾਇਆ ਸੋ ਇਹ ਬੜਾ ਪਰਾਲੇ ਵਾਲੀ ਗੱਲ ਬੜੀ ਚੰਗੀ ਗੱਲ ਹੈ ਬੜੇ ਮਨ ਨੂੰ ਖੁਸ਼ੀ ਹੋਈ ਕਿ ਮਹਾਂਪੁਰਖਾਂ ਨੇ ਇੱਥੇ ਦਰਸ਼ਨ ਦਿੱਤੇ ਆ ਕੇ ਚਰਨ ਪਾਏ ਹੋਰ ਸੰਗਤਾਂ ਨੇ ਆ ਕੇ ਚਰਨ ਪਾਏ ਪੱਤਰਕਾਰ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਹ ਸਾਰੀ ਪ੍ਰੋਗਰਾਮ ਨੂੰ ਕਵਰੇਜ ਕੀਤਾ ਹੈ ਸੋ ਸਮਾਂ ਬਹੁਤ ਹੋ ਗਿਆ ਹੈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਾਬਾ ਜੀ ਦੇ ਉਪਰਾਲਾ ਸਦਕਾ ਬਾਬਾ ਜੀ ਨੇ ਮਹਾਨ ਕਿਰਪਾ ਕੀਤੀ ਬਾਬਾ ਜੀ ਕੋ ਅਸੀਂ ਬੇਨਤੀ ਕੀਤੀ ਇਹਨਾਂ ਨੇ ਬੇਨਤੀ ਨੂੰ ਸਾਡੀ ਨੂੰ ਪ੍ਰਵਾਨ ਕੀਤਾ ਤੇ ਇਸ ਲਈ ਸੰਗਤਾਂ ਦਾ ਵੀ ਬੜਾ ਮਨ ਸੀ ਕਿ ਵਿਦਿਆਰਥੀ ਸਾਹਿਬ ਇੱਥੇ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਦੇ ਸਥਾਨ ਤੇ ਸੰਗਤਾਂ ਦੇ ਰੂਬਰੂ ਹੋ ਸਕਣ ਸੰਗਤਾਂ ਦਾ ਵੱਡ ਪਰਾਲਾ ਔਰ ਸਭ ਤੋਂ ਵੱਡਾ ਬਾਬੇ ਬਾਬਾ ਜੀ ਜਿਹੜੇ ਇੱਥੇ ਮੁਖੀ ਨੇ ਸੰਤ ਬਾਬਾ ਆਤਮਾ ਸਿੰਘ ਅਸੀਂ ਇਹੋ ਹੀ ਅਰਦਾਸ ਕਰਦੇ ਆ ਕਿ ਸਰਦਾਰ ਮਲਕੀਤ ਸਿੰਘ ਜੀ ਜੋ ਸੇਧ ਦੇ ਰਹੇ ਆ ਇਹਨਾਂ ਦੇ ਮੋਢਾ ਨਾ ਮੋਢਾ ਲਾ ਕੇ ਵੱਡੇ ਪਰਾਲੇ ਕਰ ਸਕੀਏ ਜੇ ਅਸੀਂ ਲੈਕਨੀ ਤੇ ਮਲਕੀਤ ਸਿੰਘ ਵਰਗੇ ਤੇ ਮਗਰ ਲਾ ਕੇ ਹੀ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝ ਲਈਏ ੴ ਖਾਲਸਾ ਨਵਾਹਿ ਗੁਰਜੀ ਕੀ ਫਤਿਹ ਅੱਗੇ ਦਾਹ ਦੇ ਉੱਥੇ ਜੀਵਨ ਨਗਰ ਵੀ ਬੇਨਤੀ ਕੀਤੀ ਸੀ ਪੀਏ ਜਿਹੜਾ ਜਿਮਨਗਰ ਦਾ ਏਰੀਆ ਇਹਨੂੰ ਗੁਰਮੁਆ ਦਾ ਘੜ ਮੰਨਿਆ ਜਾਂਦਾ ਹੈ ਤੇ ਮੈਂ ਬੇਨਤੀ ਕਰਕੇ ਆਇਆ ਕਿ ਜਿਮਨਗਰ ਥੇੜੀ ਦੇ ਵਿੱਚ ਨਸ਼ੇ ਦੀ ਮਾਰ ਦੇ ਵਿੱਚ 25 ਮੁੰਡੇ ਉੱਥੇ ਆਪਣੀ ਜਾਨ ਗਵਾ ਗਿਆ ਤੇ ਇੱਥੇ ਬਾਬਾ ਜੀ ਦੀ ਬਹੁਤ અપਾਰ ਕਿਰਪਾ ਕਾਫੀ ਸਾਲਾਂ ਤੋਂ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਬਣਨ ਦੇ ਕਾਰਨ ਸਾਡੇ ਲਾਗੇ-ਲਾਗੇ ਏਰੀਏ ਦੇ ਵਿੱਚ ਬਹੁਤ ਜ਼ਿਆਦੀ ਗੁਰੂ ਦੀ ਕਿਰਪਾ ਦੇ ਅਨੁਸਾਰ ਗੁਰਸਿੱਖ ਬਣੇ ਤੇ ਬੜਾ ਪ੍ਰਾਲਾ ਗੁਰੂ ਬਾਬਾ ਦੀਪ ਸਿੰਘ ਜੀ ਦੀ ਮਿਹਰ ਦੇ ਰਹੁਤ ਕਾ ਅਸੀਂ ਬੇਨਤੀ ਕਰਦੇ ਆ ਕਿ ਜਿੰਨੀ ਵੀ ਸਾਧ ਸੰਗਤ ਨੇੜੇ ਬੰਨੇ ਦੀ ਆ ਇਹਨਾਂ ਚੀਜ਼ਾਂ ਨਾਲ ਜੁੜ ਕੇ ਤੇ ਨਸ਼ੇ ਤੋਂ ਮੁਕਤ ਕਰਾਈਏ ਤੇ ਆਪਾਂ ਆਪਣੇ ਬੱਚਿਆਂ ਨੂੰ ਗੁਰਸਿੱਖੀ ਸਿਧਾ ਅਸਲ ਜੋੜੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ੋਭਾ ਪਤਿ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਧੰਨਵਾਦ ਕਰਦੇ ਤੁਹਾਡਾ ਸਾਰਾ ਮੀਡੀਆ ਦਾ ਜੋ ਇੱਥੇ ਅੱਜ ਪਹੁੰਚੇ ਨੇ ਬਾਬਾ ਦੀਪ ਸਿੰਘ ਗੁਰਦਵਾਰੇ ਵਿੱਚ ਔਰ ਧੰਨਵਾਦ ਕਰਦੇ ਬਾਬਾ ਆਤਮਾ ਸਿੰਘ ਜੀ ਔਰ ਜਿੰਨੇ ਵੀ ਇਹਨਾਂ ਦੀ ਕਮੇਟੀ ਸਾਰੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ ਵਾ ਜਿਹੜਾ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਦਾ ਔਰ ਗੁਰੂ ਘਰ ਨਾਲ ਜੋੜਨ ਦਾ ਤੇ ਅਸੀਂ ਸੋਚਦੇ ਵੀ ਸਾਰੇ ਪਿੰਡਾਂ ਦੇ ਵਿੱਚ ਸਾਰੇ ਹੀ ਪਿੰਡਾਂ ਦੇ ਵਿੱਚ ਪ੍ਰਚਾਰ ਹੋਣਾ ਚਾਹੀਦਾ ਵਾ ਸਿੱਖੀ ਦਾ ਔਰ ਸਿੱਖੀ ਦੇ ਨਾਲ ਜੋੜਨਾ ਚਾਹੀਦਾ ਵਾ ਇਹਨਾਂ ਕਹਿੰਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਾਬਾ ਮਨਪ੍ਰੀਤ ਵਿਦਿਆਰਥੀ ਜੀ ਬਾਬਾ ਦੀਪ ਸਿੰਘ ਗੁਰਦੁਆਰਾ ਮਮੇਰਾ ਖਲੋਂ ਪਹੁੰਚੇ ਸੀਗੇ ਉਥੋਂ ਦੇ ਪ੍ਰਬੰਧਕ ਬਾਬਾ ਜੀ ਆਤਮਾ ਸਿੰਘ ਜੀ ਨੇ ਬਹੁਤ ਉਹਨਾਂ ਦਾ ਸੋਨਾ ਆਇਓ ਭਗਤ ਕੀਤੀ ਅਸੀਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਸਾਰੀ ਰੰਗਰੇਟਾ ਕੌਮ ਆ ਜਿਹੜੀ ਬਾਬਾ ਆਤਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੇਰਾ ਪਿੰਡ ਵਿੱਚ ਆ ਕੇ ਬਹੁਤ ਆਪਣੇ ਆਪ ਨੂੰ ਧਾਗਾਂ ਵਾਲੇ ਸਮਝ ਰਿਹਾ ਕਿਉਂਕਿ ਇਹ ਪਿੰਡ ਇੱਕ ਬਹੁਤ ਹੀ ਇਤਿਹਾਸਕ ਹੈ ਇਸ ਪਿੰਡ ਦੀ ਸਥਾਪਨਾ ਨੂੰ 205 ਸਾਲ ਹੋ ਚੁੱਕੇ ਹਨ ਤੇ ਇਸ ਨੱਕੇ ਦੇ ਵਿੱਚ ਸਿੱਖੀ ਦਾ ਧਰਮ ਪ੍ਰਚਾਰਤਾ ਬਹੁਤ ਹੀ ਮਤੋ ਹੈ ਔਰ ਜਿਵੇਂ ਕਿ ਤੰਤਨ ਬਾਬਾ ਦੀਪ ਸਿੰਘ ਜੀ ਦੇ ਪਰਥਾਏ ਗੁਰੂ ਘਰ ਦੇ ਵਿੱਚ ਅੱਜ ਸਮਾमेलन ਹੋ ਰਿਹਾ ਹੈ ਔਰ ਸਮਾमेलन ਦੇ ਵਿੱਚ ਸੰਗਤਾਂ ਬਹੁਤ ਦੂਰੋਂ ਦੂਰੋਂ ਚੱਲ ਕੇ ਆਈਆਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਦਾ ਕੋਟ ਕੋਟ ਧੰਨਵਾਦ ਇੱਥੇ ਪਹੁੰਚਣ ਤੇ ਅੱਜ ਵਰਤੂ ਸਾਡੇ ਕੋਲ ਕੌਮ ਦੇ ਸਿੱਖ ਸਿੱਖ ਕੌਮ ਦੇ ਮਹਾਨ ਪ੍ਰਚਾਰਕ ਸਰਦਾਰ ਮਨਦੀਪ ਸਿੰਘ ਜੀ ਵਿਦਿਆਰਥੀ ਜਿਹੜਾ ਕਿ ਕਦੇ ਅਸੀਂ ਸੋਚਦੇ ਹੁੰਦੇ ਸੀ ਕਿ ਕਦੇ ਸਾਡੇ ਨਾਲ ਵੀ ਰੂਰੂ ਹੋਣਗੇ ਪਰ ਦੇਖੋ ਸਤਿਗੁਰਾਂ ਦੀ ਅਪਾਰ ਕਿਰਪਾ ਹੋਈ ਕਿ ਉਹ ਅੱਜ ਸਾਡੇ ਨਾਲ ਨੇ ਸਾਡੇ ਵਿੱਚ ਨੇ ਔਰ ਆਪਣੀ ਸੇਵਾਾਂ ਦੇ ਰਹੇ ਨੇ ਕਿਉਂਕਿ ਇਹਨਾਂ ਨੇ ਦੀ ਇੱਕ ਬਹੁਤ ਮਹਾਨ ਇੱਕ ਦੇਣ ਹੈ ਆਪਣੇ ਸਮਾਜ ਨੂੰ ਜਿਸ ਤਰੀਕੇ ਨਾਲ ਸਰਦਾਰ ਮਲਕੀਤ ਸਿੰਘ ਜੀ ਚੇਅਰਮੈਨ ਸਾਹਿਬ ਜੀ ਗੁਰਦਵਾਰਾ ਸੰਤਾਂ ਵਾਲੀ ਸਿਦਵਾਪਾ ਜਮਿੰਦ ਸਿੰਘ ਟਰਸਟ ਤੋਂ ਸੇਵਾ ਨਿਭਾ ਰਹੇ ਨੇ ਬੱਚਿਆਂ ਨੂੰ ਸਿੱਖੀ ਦੇ ਰਾਹ ਤੇ ਲਾ ਰਹੇ ਨੇ ਤੇ ਇਹ ਵੀ ਇੱਕ ਬਹੁਤ ਵੱਡਾ ਉਪਰਾਲਾ ਹੈ ਕਿ ਅਗਰ ਅਸੀਂ ਸਿੱਖੀ ਨਾਲ ਜੁੜਨਾ ਹੈ ਤਾਂ ਸਾਨੂੰ ਇੱਕ ਜੂੜਾ ਤੇ ਇੱਕ ਊੜਾ ਜੂੜਾ ਤੇ ਊੜਾ ਪੈਣ ਮੁੱਸੀ ਲਾਣਾ ਪਊਗਾ ਊੜੇ ਤੋਂ ਬਿਨਾ ਅਸੀਂ ਕੁਰਬਾਨੀ ਦੀ ਪੂਰੀ ਸਮਝ ਨਹੀਂ ਲਿਆ ਸਕਦੇ ਸਾਡੇ ਬੱਚਿਆਂ ਨੂੰ ਪੰਜਾਬੀ ਜਿੱਥੋਂ ਤੱਕ ਪੜ੍ਹਨੀ ਹੈ ਉਥੋਂ ਆਪਣੀ ਦਸਤਾਰ ਸਜਾ ਕੇ ਜੂੜਾ ਸਜਾ ਕੇ ਇੱਕ ਸਿੱਖੀ ਦੇ ਵਿੱਚ ਆਪਣੀ ਪਹਿਲ ਕਰਨੀ ਕਰਨੀ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਬੱਚੇ ਦੇ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਇਸ ਸਪੈਸ਼ਲ ਪ੍ਰੇਰਣਾ ਦੇਣ ਆਕੇ ਬੱਚੇ ਪੜ੍ਹ ਲਿਖ ਕੇ ਹੀ ਸਮਾਜ ਦਾ ਸਦਾਰ ਕਰ ਸਕਦਾ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸਿੱਖ ਕੌਮ ਦੀ ਮਾਨ ਸਨਸਤਾ ਸ਼੍ਰੋਮਣੀ ਗੁਰਦੁਆਰਾ ਪਰੰਧਾ ਕਮੇਟੀ ਸ਼੍ਰੀ ਅਮਰਸਰ ਦੇ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧੰਮੀ ਸਰਦਾਰ ਰਗੂਜੀ ਸਿੰਘ ਜੀ ਬਰਖ ਸ੍ਰੀਮੇਂ ਗੁਰਦੁਆਰਾ ਪਰੰਧਾ ਕਮੇਟੀ ਦੇ ਦਿਸ਼ਾ ਅਸਾ ਮੁਤਾਬਿਕ ਸਰਦਾਰ ਬਲਵਿੰਦਰ ਸਿੰਘ ਜੀ ਕਾਲਵਾਸ ਕਤਰਤਨ ਪ੍ਰਚਾਰ ਕਮੇਟੀ ਸ਼੍ਰੀ ਅਮਰਸਰ ਦੇ ਸਹਿਯੋਗ ਨਾਲ ਅੱਜ ਜਿਹੜਾ ਹੈਗਾ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਪਿੰਡ ਮਮੇਰਾ ਰੋਡ ਅਹਿਲਾਬਾਦ ਵਿਖੇ ਸੋ ਸਿੱਖ ਮਿਸ਼ਨਰੀ ਹਰਿਆਣਾ ਵੱਲੋਂ ਦਸਤਾਰ ਮੁਕਾਬਲਾ ਕਰਾਇਆ ਗਿਆ ਜਿਸ ਵਿੱਚ ਪਹਿਲੇ ਤੇ ਦੂਜੇ ਤੇ ਤੀਜੇ ਸਥਾਨ ਤੇ ਆਣ ਵਾਲੇ ਬੱਚ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰੰਤਕ ਕਮੇਟੀ ਵੱਲੋਂ ਸਨਮਾਨਿਤ ਕੀਤਾ ਗਿਆ। ਇਸੇ ਲੜੀ ਤੇ ਤੰਬੀਤੀ 24 ਤਰੀਕ ਨੂੰ ਪਿੰਡ ਮਮੇਰਾ ਵਿਖੇ ਸਿੱਖ ਮਿਸ਼ਨਰੀ ਹਰਿਆਣਾ ਪ੍ਰਬੰਧਕ ਦੀਨ ਸ਼੍ਰੋਮਣੀ ਗੁਰਦੁਆਰਾ ਪ੍ਰੰਤਕ ਕਮੇਟੀ ਸ੍ਰੀ ਅੰਮ੍ਰਿਤਸਰ ਵੱਲੋਂ ਜਿਹੜਾ 21 21 ਤਰੀਕ ਨੂੰ ਜਿਹੜਾ ਮਹਾਨ ਜਿਹੜਾ ਅਮਰ ਸੰਚਾਰ ਕਰਵਾਇਆ ਜਾ ਰਿਹਾ ਉਹਦੇ ਅਮਰ ਸੰਚਾਰ ਵਿੱਚ ਜਿਹੜੇ ਕਕਾਰਾਂ ਸਿੱਖ ਮਸਲਰਾਂ ਵੱਲੋਂ ਭੇਟਾਰੇ ਦਿੱਤੇ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ